ਆਹ ਦੇਖ ਲਓ ਅੱਜ ਕੱਲ੍ਹ ਡੇਰਿਆਂ ਦਾ ਕੀ ਹਾਲ ਹੈ ਕਿ ਕਿਵੇਂ ਜਦੋਂ ਡੇਰੇ ਦੇ ਵਿੱਚ ਕੋਈ ਆਪਣੀ ਅਰਦਾਸ ਲਗਾ ਕੇ ਜਾਂਦਾ, ਜਿਵੇਂ ਇਹਨਾਂ ਪਖੰਡੀਆਂ ਦਾ ਕਹਿਣਾ ਕਿ ਸਾਡੇ ਡੇਰੇ ਦੇ ਉੱਤੇ ਇਸ ਨੇ ਅਰਦਾਸ ਲਗਾਈ ਸੀ ਤੇ ਇਸ ਦੀ ਅਰਦਾਸ ਪੂਰੀ ਹੋਈ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਇਹਨਾਂ ਡੇਰੇ ਦੇ ਬਾਬਿਆਂ ਨੂੰ ਜਾਂ ਫਿਰ ਅਜਿਹੀਆਂ ਮਾਤਾ ਨੂੰ ਮਾਲੋ ਮਾਲ ਕਰ ਦਿੱਤਾ ਜਾਂਦਾ। ਤੁਹਾਨੂੰ ਵੀਡੀਓ ਸਕਰੀਨ ਦੇ ਉੱਤੇ ਦਿਖਾ ਰਹੇ ਤਾਂ ਦੱਸ ਦਈਏ ਕਿ ਇਹ ਬੇਬੇ ਆਪਣੇ ਨਸ਼ੇੜੇ ਪੁੱਤ ਦੇ ਵਾਸਤੇ, ਨਸ਼ੇੜੀ ਪੁੱਤ ਦੇ ਵਾਸਤੇ ਇਸ ਦੇ ਕੋਲ ਆਈ ਸੀ ਤੇ ਇਸ ਨੇ ਅ, ਜਿਹੜੀ ਕਿ ਇੱਥੇ ਅਰਦਾਸ ਲਗਾਈ, ਜਿਸ ਤੋਂ ਬਾਅਦ ਇਹ ਬੇਬੇ ਜਿਹੜੀ ਕਿ ਸੋਹਣੇ ਸੋਹਣੇ ਸੂਟ ਕੱਪੜੇ ਲੈ ਕੇ ਆਈ ਤੇ ਨਾਲ ਮਿਠਾਈ, ਇੰਨਾ ਹੀ ਨਹੀਂ ਫਰੂਟ ਤੱਕ ਤੇ ਨਾਲ ਹੀ ਜਿਹੜਾ ਕਿ ਉਸ ਨੂੰ ਮਾਇਆ ਤੱਕ ਵੀ ਦਿੱਤੀ ਗਈ ਹੈ। ਜਿਹਦੇ ਚੱਲਦੇ ਉਸ ਅ, ਪਖੰਡਣੀ ਨੇ ਪੁੱਛਿਆ ਕਿ ਆਖਰ ਤੂੰ ਇਹ ਕਾਹਦੀ ਕੜਾਹੀ ਲੈ ਕੇ ਆਈ ਆ, ਤਾਂ ਉਸਨੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਉਸਦਾ ਪੁੱਤ ਜਿਹੜਾ ਕਿ ਨਸ਼ੇ ਕਰਦਾ ਸੀ ਤੇ ਤੁਹਾਡੇ ਕੋਲ ਆਈ ਸੀ, ਅਰਦਾਸ ਕਰੀ ਸੀ, ਜਿਸ ਤੋਂ ਬਾਅਦ ਉਹਦਾ ਪੁੱਤ ਨਸ਼ੇ ਅ, ਕਰਨੋਂ ਹਟ ਗਿਆ ਤੇ ਨਾਲ ਹੀ ਜਿਹੜਾ ਕਿ ਉਸਦਾ ਪੁੱਤ ਚੰਗੇ ਕੰਮ ਕਾਰ ਤੇ ਵੀ ਲੱਗ ਪਿਆ, ਜਿਸ ਤੋਂ ਬਾਅਦ ਹੁਣ ਉਸਦੀ ਪੀਆਰ ਦੀ ਵੀ ਫਾਈਲ ਜਿਹੜੀ ਕਿ ਬਾਹਰ ਲੱਗੀ ਹੋਈ ਆ। ਤਾਂ ਫਿਰ ਮਾਤਾ ਨੇ ਕਿਹਾ ਕਿ ਕੋਈ ਨਹੀਂ, ਇਹ ਵੀ ਕੰਮ ਬਣ ਜੂ, ਪਰ ਅਗਲੀ ਵਾਰ ਜਿਹੜੀ ਕੜਾਹੀ ਆ ਉਹ ਇਦੋਂ ਵੀ ਵਧੀਆ ਲੈ ਕੇ ਆਈ। ਤਾਂ ਇੱਥੇ ਤੁਸੀਂ ਸਾਫ਼ ਅ, ਸੁਣ ਹੀ ਸਕਦੇ ਹੋ ਤਾਂ ਮੰਨ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੂੰਹ ਮੰਗਿਆ ਜਿਹੜਾ ਕਿ ਇਹਨਾਂ ਦੇ ਵੱਲੋਂ ਕਿਹਾ ਜਾਂਦਾ। ਮਾਤਾ ਦੇ ਨਾਮ ਦੀ ਕੜਾਹੀ ਕਹਿ ਕੇ ਇਹਨਾਂ ਦੇ ਵੱਲੋਂ ਲੋਕਾਂ ਦੀ ਚੰਗੀ ਫਿਰ ਲੁੱਟ ਕੀਤੀ ਜਾਂਦੀ ਹੈ, ਚੰਗਾ ਮਾਲੋ ਮਾਲ ਇਹਨਾਂ ਵੱਲੋਂ ਲਿਆ ਜਾਂਦਾ ਹੈ। ਤਾਂ ਇਕੱਲੇ ਕੱਪੜਿਆਂ ਤੇ ਗੱਲ ਹੀ ਨਹੀਂ, ਇੱਥੋਂ ਤੱਕ ਕਿ ਕੋਈ ਸੋਨੇ ਦੀ ਰਿੰਗ, ਕੰਨਾਂ ਨੂੰ ਟੌਪਸ, ਪੈਰਾਂ ਨੂੰ ਝਾਂਜਰਾਂ ਜਾਂ ਕੁਝ ਵੀ ਜਿਹੜਾ ਕਿ ਇਹਨਾਂ ਦੇ ਵੱਲੋਂ ਜਿਹੜੀ ਵਧੀਆ ਕੜਾਹੀ ਕਹੀ ਜਾਂਦੀ ਹੈ ਉਸ ਦੇ ਵਿੱਚ ਅਜਿਹਾ ਕੁਝ ਜਿਹੜਾ ਕਿ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਦੀ ਕੜਾਹੀ ਦੇ ਨਾਮ ਤੇ ਕਿਵੇਂ ਲੋਕਾਂ ਤੋਂ ਜਿਹੜਾ ਕਿ ਇਸ ਤਰੀਕੇ ਦੇ ਨਾਲ ਜਿਹੜੀ ਹੈ ਲੁੱਟ ਹੋ ਰਹੀ ਹੈ। ਠੀਕ ਹੈ, ਮੰਨਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਬੇਹੱਦ ਦੁਖੀ ਨੇ ਤੇ ਆਪਣੇ ਦੁੱਖ ਨੂੰ ਦੂਰ ਕਰਨ ਦੇ ਵਾਸਤੇ ਉਹ ਅਜਿਹੇ ਡੇਰਿਆਂ ਦੇ ਉੱਤੇ ਜਾਂਦੇ ਨੇ ਤਾਂ ਸੋਚਦੇ ਨੇ ਕਿ ਸ਼ਾਇਦ ਸਾਡਾ ਜਿਹੜਾ ਕਿ ਕੰਮ ਹੋ ਜਾਵੇਗਾ, ਪਰ ਤੁਹਾਨੂੰ ਦੱਸ ਦਈਏ ਕਿ ਜੋ ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਬਣੇ ਹੋਏ ਨੇ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਕੇ ਰਹਿਣਗੇ, ਪਰ ਅਜਿਹੇ ਅ, ਲੋਕਾਂ ਦੇ ਧੱਕੇ ਨਾ ਚੜਿਆ ਕਰੋ, ਤੁਹਾਨੂੰ ਅਜਿਹੇ ਵਹਿਮਾਂ ਦੇ ਵਿੱਚ ਪਾ ਦਿੰਦੇ ਨੇ, ਕਿਉਂਕਿ ਜਦੋਂ ਉਸ ਵਾਹਿਗੁਰੂ ਦੀ, ਉਸ ਪ੍ਰਮਾਤਮਾ ਦੀ ਅੱਖ ਸਵੱਲੀ ਹੋ ਜਾਂਦੀ ਹੈ ਤਾਂ ਤੁਹਾਡੇ ਕਾਰਜ ਆਪਣੇ ਆਪ ਰਾਸ ਆ ਜਾਂਦੇ ਨੇ। ਪਰ ਤੁਹਾਨੂੰ ਸ਼ਾਇਦ ਇਹ ਲੱਗਦਾ ਹੈ ਕਿ ਸਾਡੀ ਅਸੀਂ ਇਸ ਮਾਤਾ ਕੋਲੇ ਆਏ ਸੀ, ਇਸ ਬਾਬੇ ਕੋਲ ਆਏ ਸੀ ਤੇ ਸਾਡਾ ਕੰਮ ਤਾਂ ਇਸ ਬਾਬੇ ਨੇ ਕੀਤਾ, ਅਸੀਂ ਜੋ ਬਲੀਆਂ ਬੁਲੀਆਂ ਦਿੱਤੀਆਂ ਤਾਂ ਸਾਡਾ ਕੰਮ ਹੋਇਆ। ਇਹ ਕਦੇ ਵੀ ਨਹੀਂ ਹੁੰਦਾ। ਜੋ ਪ੍ਰਮਾਤਮਾ ਨੇ ਤੁਹਾਡੇ ਜ਼ਿੰਦਗੀ ਦੇ ਵਿੱਚ ਲਿਖ ਦਿੱਤਾ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਮਿਲੇਗਾ। ਜਦੋਂ ਹਰ ਇੱਕ ਚੀਜ਼ ਦਾ ਸਮਾਂ ਹੁੰਦਾ ਤਾਂ ਸਮਾਂ ਆਉਂਦਾ, ਤਾਂ ਉਸ ਸਮੇਂ ਦੇ ਮੁਤਾਬਿਕ ਹੀ ਤੁਹਾਨੂੰ ਜਿਹੜੀ ਕਿ ਚੀਜ਼ ਮਿਲਦੀ ਹੈ।